ਜਿਹੜੇ ਸਾਡੇ ਕਬੀਲੇ ਸੀ, ਉਹਨਾਂ ਨੂੰ ਜਦੋਂ ਅਸੀਂ ਇੱਕ ਪਿੰਡ ਚੋਂ ਦੂਜੇ ਪਿੰਡ ਡੇਰਾ ਲਾਉਣ ਲਈ ਜਾਂਦੇ ਸੀ ਤੇ ਉਹਨਾਂ ਨੂੰ ਲੰਬਰਦਾਰ ਤੋਂ ਇਜਾਜ਼ਤ ਲੈਣੀ ਪੈਂਦੀ ਸੀ। ਪਿਛਲੇ ਪਿੰਡ ਦੇ ਲੰਬਰਦਾਰ ਤੋਂ ਲਿਖਵਾਉਣਾ ਪੈਂਦਾ ਸੀ, ਫਿਰ ਅਗਲੇ ਪਿੰਡ ਦੇ ਲੰਬਰਦਾਰ ਤੋਂ ਲਿਖਵਾਉਣਾ ਪੈਂਦਾ ਸੀ ਵੀ ਅਸੀਂ ਤੁਹਾਡੇ ਪਿੰਡ ਵਿੱਚ ਰਹਿ ਰਹੇ ਹਾਂ, ਵੀ ਇੱਥੇ ਯਾਨੀ ਕਿ ਅਸੀਂ ਰਿਹਾਇਸ਼ ਕਰਨੀ ਆ ਜਾਂ ਥੋੜ੍ਹੇ ਦਿਨਾਂ ਲਈ। ਤੇ ਇਸ ਲਈ ਜਿਹੜੀ ਉਹ ਚੀਜ਼ ਸੀ, ਉਹ ਇਸ ਦਿਨ ਖਤਮ ਹੋਈ ਸੀ। ਇਕੱਤੀ ਇਸ ਅਸੀਂ ਇਸ ਦਿਨ ਵਿਮੁਕਤ ਵਾਲੇ ਬਿਲਕੁਲ ਆਜ਼ਾਦ ਹੋਏ ਸੀ, ਇਸ ਲਈ ਇਸ ਦਿਨ ਨੂੰ ਅਸੀਂ ਆਪਦਾ ਆਜ਼ਾਦੀ ਦਿਵਸ ਦੇ ਵਿੱਚ ਮਨਾਉਂਦੇ ਹਾਂ।
ਪੰਜਾਬ ਸਰਕਾਰ ਨੇ ਸਾਡਾ ਜਿਹੜਾ ਦੋ ਪਰਸੈਂਟ ਦਾ ਜਿਹੜਾ ਕੋਟਾ ਸੀਗਾ ਮੇਨ, ਉਹਨੂੰ ਕੱਟ ਦਿੱਤਾ ਹੈ। ਅਸੀਂ ਨਾਲ ਤਾਂ ਇੱਕ ਮੰਨ ਲਓ ਪੰਜਾਬ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਅੱਜ ਇਕੱਠੇ ਹੋਏ ਹਾਂ ਤੇ ਨਾਲ ਹੀ ਅਸੀਂ ਜਿਹੜਾ ਆਪਣਾ ਇਕੱਤੀ ਅਗਸਤ ਜਿਹੜਾ ਸੁਤੰਤਰਤਾ ਦਿਵਸ, ਉਹਨੂੰ ਮਨਾ ਰਹੇ ਹਾਂ।
ਪੰਜਾਬ ਦੇ ਵਿੱਚ ਜਦੋਂ ਵੀ ਦੇਖਦੇ ਹੈਗੇ ਆ ਵੀ ਐਸਸੀ ਕਮਿਊਨਿਟੀ ਹੈਗੀ ਆ, ਪਰ ਇਹ ਗੱਲ ਹਮੇਸ਼ਾ ਉਭਾਰੀ ਜਾਂਦੀ ਆ ਕਿ ਐਸਟੀ ਕਮਿਊਨਿਟੀ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ।
ਠੀਕ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਐਸਟੀ ਦੇ ਵਿੱਚ ਆਉਣੇ, ਜੇ ਤੁਸੀਂ ਐਸਟੀ ਦੇ ਵਿੱਚ ਆਉਣੇ ਹੋ ਤਾਂ ਤੁਹਾਨੂੰ ਐਸਟੀ ਵਾਲੀ ਰਿਜ਼ਰਵੇਸ਼ਨ ਆ ਜਿਹੜੀ ਉਹ ਕਿਉਂ ਨਹੀਂ ਮਿਲ ਰਹੀ, ਕੀ ਕਾਰਨ?
ਪਿੰਡਾਂ ਪਿੰਡਾਂ ਜਾ ਕੇ ਸਾਡੀ ਜਨਸੰਖਿਆ ਦੀ ਆਬਾਦੀ ਨੂੰ ਗਿਣਨਾ ਚਾਹੀਦਾ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਜਾਰੀ ਰੱਖਣਾ ਚਾਹੀਦਾ। ਪੰਜਾਬ ਦੇ ਵਿੱਚ ਤਾਂ ਕੋਈ ਗਰੀਬ ਹੈ ਹੀ ਨਹੀਂ, ਸਾਡੇ ਐਸਟੀ ਹੈ ਹੀ ਨਹੀਂਗੇ। ਉਹਨਾਂ ਨੇ ਜਦੋਂ ਵੀ ਕੇਂਦਰ ਸਰਕਾਰ ਨੇ ਫਾਈਲ ਭੇਜੀ ਹੈ ਪੰਜਾਬ ਨੂੰ, ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਤੁਸੀਂ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਕਮਿਊਨਿਟੀ ਕਿੱਦਾਂ ਕਿੱਦਾਂ ਰਹਿੰਦੀ ਹੈ। ਤਾਂ ਸਾਡੀ ਜਿਹੜੀ ਗੱਲ ਹੈਗੀ ਹੈ ਐਸਟੀ ਵਾਲੇ ਦੀ, ਉਹ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੱਕ ਨਹੀਂ ਪਹੁੰਚਾਈ ਹੈਗੀ।
ਇਹ ਵਾਅਦੇ ਕੀਤੇ ਸੀ ਵੀ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆ ਗਈ ਤਾਂ ਅਸੀਂ ਤੁਹਾਡਾ ਕੋਟਾ ਪੰਜ ਪਰਸੈਂਟ ਕਰਾਂਗੇ। ਯਾਨੀ ਕਿ ਜਿਹੜਾ ਇਹਨਾਂ ਨੇ ਆਉਂਦੇ ਹੀ ਪੰਦਰਾਂ ਨੌ ਨੂੰ ਇਹੋ ਜਿਹੀ ਤਲਵਾਰ ਚਲਾਈ, ਸਾਡਾ ਜਿਹੜਾ ਪਿਛਲਾ ਸੀ ਉਹ ਵੀ ਖਤਮ ਕਰਤਾ। ਤੇ ਹੁਣ ਅਸੀਂ ਇਹੋ ਮਤਲਬ ਕਈ ਡਿਪਾਰਟਮੈਂਟ ਦੇ ਵਿੱਚ ਬੱਚੇ ਆ ਜਿਹੜੇ ਇਸ ਚੀਜ਼ ਦੀ ਵੇਟ ਕਰ ਰਹੇ ਆ ਵੀ ਸਾਨੂੰ ਮਿਲੇ, ਤੇ ਅਸੀਂ ਤਾਂ ਉਸ ਚੀਜ਼ ਦੀ ਕਲੈਰੀਫਿਕੇਸ਼ਨ ਦੁਬਾਰਾ ਹੀ ਮੰਗਦੇ, ਜਿਹੜਾ ਪੰਦਰਾਂ ਨੌ ਬਾਈ ਵਾਲੀ ਚਿੱਠੀ ਆ ਉਹਨੂੰ ਰੱਦ ਕੀਤਾ ਜਾਵੇ ਤੇ ਸਾਡੀ ਅਠਾਰਾਂ ਬਾਰਾਂ ਵੀਹ ਵਾਲੀ ਮੁੜ ਤੋਂ ਲਾਗੂ ਕੀਤੀ ਜਾਵੇ।
ਹਰੇਕ ਵਿਅਕਤੀ ਨੂੰ ਆਪਣੇ ਦੇਸ਼, ਆਪਣੀ ਕੌਮ ਤੇ ਆਪਣੀ ਜਾਤ ਦੇ ਉੱਤੇ ਹੈ ਜਿਹੜਾ ਉਹ ਮਾਣ ਹੁੰਦਾ। ਤੇ ਇਸ ਟਾਈਮ ਅਸੀਂ ਦੋਦੇ ਖੜ੍ਹੇ ਹੋਏ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਲਾਕਾ ਪੈਂਦਾ ਹੈਗਾ। ਇੱਥੇ ਵਿਮੁਕਤ ਜਾਤੀਆਂ ਵੱਲੋਂ ਆ ਜਿਹੜਾ ਆਪਣੇ ਮਾਨ ਸਨਮਾਨ ਦੀ ਖਾਤਰ ਆ ਜਿਹੜਾ ਇੱਕ ਪ੍ਰੋਗਰਾਮ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤੇ ਸਭ ਤੋਂ ਵਿਸ਼ੇਸ਼ ਜੋ ਦਿਲ ਖਿੱਚਵੀਂ ਗੱਲ ਸੀਗੀ ਉਹ ਇਹ ਲੱਗੀ ਸਾਨੂੰ ਇੱਥੇ ਪਹੁੰਚ ਕੇ ਕਿ ਇੱਥੇ ਜੋ ਫਲੈਕਸ ਲੱਗੇ ਹੋਏ ਆ, ਉਹਨਾਂ ਫਲੈਕਸਾਂ ਦੇ ਉੱਤੇ ਆਜ਼ਾਦੀ ਦਾ ਤਿਹੱਤਰਵਾਂ ਦਿਹਾੜਾ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ ਹੈਗਾ। ਇਹਨਾਂ ਨੇ ਆਪਣੇ ਫਲੈਕਸਾਂ ਦੇ ਉੱਤੇ ਆਜ਼ਾਦੀ ਦਾ ਤਿਹੱਤਰਵਾਂ ਦਿਹਾੜਾ ਕਿਉਂ ਲਿਖਿਆ ਹੈਗਾ ਜਾਂ ਇਹ ਪ੍ਰੋਗਰਾਮ ਆ ਜਿਹੜਾ ਉਹ ਕਿਉਂ ਮਨਾਇਆ ਜਾ ਰਿਹਾ, ਇਸ ਪਿੱਛੇ ਮਕਸਦ, ਇਸ ਪ੍ਰੋਗਰਾਮ ਦੇ ਪਿੱਛੇ ਆ ਜਿਹੜਾ ਉਹ ਮਕਸਦ ਕੀ ਹੈਗਾ? ਸਾਡੇ ਨਾਲ ਕੁਝ ਭੈਣਾਂ ਤੇ ਬੀਬੀਆਂ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭੈਣ ਜੀ, ਅੱਜ ਜਦੋਂ ਅਸੀਂ ਆਏ ਤਾਂ ਫਲੈਕਸ ਲੱਗਾ ਹੋਇਆ ਸੀਗਾ ਆਜ਼ਾਦੀ ਦਾ ਤਿਹੱਤਰਵਾਂ ਦਿਹਾੜਾ, ਪਰ ਥੋੜ੍ਹੇ ਦਿਨ ਹੋ ਗਏ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ ਜਿਹੜਾ ਉਹ ਮਨਾ ਕੇ ਹਟੇ ਹਾਂ ਅਸੀਂ।
ਤੁਹਾਡੇ ਫਲੈਕਸਾਂ ਦੇ ਉੱਤੇ ਹਾਲ ਤੱਕ ਆਜ਼ਾਦੀ ਦਾ ਤਿਹੱਤਰਵਾਂ ਦਿਹਾੜਾ ਜਿਹੜਾ ਉਹ ਕਿਉਂ ਲਿਖਿਆ ਹੋਇਆ?
ਕਿਉਂਕਿ ਵੀਰੇ, ਆਪਣਾ ਦੇਸ਼ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ ਪੰਦਰਾਂ ਅਗਸਤ, ਇਹ ਤਾਂ ਸਭ ਨੂੰ ਪਤਾ ਹੀ ਹੈ, ਠੀਕ ਹੈ ਜੀ। ਜਿਹੜੇ ਸਾਡੇ ਵਿਮੁਕਤ ਕਬੀਲੇ ਸੀ, ਯਾਨੀ ਕਿ ਜਿਹੜੇ ਡੇਰਿਆਂ ਦੇ ਵਿੱਚ ਲੋਕ ਰਹਿੰਦੇ ਸੀ, ਜਿਹੜੇ ਪਿੰਡਾਂ ਦੇ, ਯਾਨੀ ਕਿ ਜਿਨ੍ਹਾਂ ਨੂੰ ਘੁਮੱਕਤੂ ਵੀ ਬੋਲਦੇ ਹਾਂ ਆਪਾਂ, ਇਹਨਾਂ ਦਾ ਕੋਈ ਟਿਕਾਣਾ ਨਹੀਂ ਸੀ, ਯਾਨੀ ਕਿ ਉਹ ਬਿਲਕੁਲ ਇੱਕ ਥਾਂ ਤੇ ਟਿਕ ਕੇ ਨਹੀਂ ਬਹਿੰਦੇ ਸੀ। ਕਦੇ ਉਹਨਾਂ ਦੇ ਜਿਹੜੇ ਕਦੇ ਕਿੱਥੇ ਚਲੇ ਗਏ, ਕਦੇ ਕਿੱਥੇ ਚਲੇ ਗਏ, ਮਤਲਬ ਉਹਨਾਂ ਤੇ ਸਰਕਾਰ ਨੇ ਇੱਕ ਜਰਾਇਮ ਪੇਸ਼ਾ ਐਕਟ ਲਾਇਆ ਸੀ, ਜਿਹੜਾ ਯਾਨੀ ਕਿ ਆਪਣੇ ਅਠਾਰਾਂ ਸੌ ਉੱਨੀ ਸੌ ਸੰਤਾਲੀ ਤੋਂ ਪੰਜ ਸਾਲ ਬਾਅਦ ਜਿਹੜਾ ਮਤਲਬ ਹਟਿਆ ਸੀਗਾ ਉੱਨੀ ਸੌ ਅਠਾਰਾਂ ਉੱਨੀ ਸੌ ਬਵੰਜਾ ਨੂੰ, ਇਕੱਤੀ ਅਗਸਤ ਉੱਨੀ ਸੌ ਬਵੰਜਾ ਨੂੰ। ਇਸ ਦਿਨ ਯਾਨੀ ਕਿ ਸਾਡੇ ਕਬੀਲੇ ਆਜ਼ਾਦ ਹੋਏ ਸੀ, ਕਿਉਂਕਿ ਸਾਨੂੰ ਮਤਲਬ ਜਿਹੜੇ ਸਾਡੇ ਕਬੀਲੇ ਸੀ, ਉਹਨਾਂ ਨੂੰ ਜਦੋਂ ਅਸੀਂ ਇੱਕ ਪਿੰਡ ਚੋਂ ਦੂਜੇ ਪਿੰਡ ਡੇਰਾ ਲੈਣ ਲਈ ਜਾਂਦੇ ਸੀ ਤੇ ਉਹਨਾਂ ਨੂੰ ਲੰਬਰਦਾਰ ਤੋਂ ਇਜਾਜ਼ਤ ਲੈਣੀ ਪੈਂਦੀ ਸੀ। ਪਹਿਲਾਂ ਤਾਂ ਪਿਛਲੇ ਪਿੰਡ ਦੇ ਲੰਬਰਦਾਰ ਤੋਂ ਲਿਖਵਾਉਣਾ ਪੈਂਦਾ ਸੀ, ਫਿਰ ਅਗਲੇ ਪਿੰਡ ਦੇ ਲੰਬਰਦਾਰ ਤੋਂ ਲਿਖਵਾਉਣਾ ਪੈਂਦਾ ਸੀ ਵੀ ਅਸੀਂ ਤੁਹਾਡੇ ਪਿੰਡ ਵਿੱਚ ਰਹਿ ਰਹੇ ਹਾਂ, ਵੀ ਇੱਥੇ ਯਾਨੀ ਕਿ ਅਸੀਂ ਰਿਹਾਇਸ਼ ਕਰਨੀ ਆ ਜਾਂ ਥੋੜ੍ਹੇ ਦਿਨਾਂ ਲਈ। ਤੇ ਇਸ ਲਈ ਜਿਹੜੀ ਉਹ ਚੀਜ਼ ਸੀ, ਉਹ ਇਸ ਦਿਨ ਖਤਮ ਹੋਈ ਸੀ ਇਕੱਤੀ ਅਗਸਤ। ਇਸ ਅਸੀਂ ਇਸ ਦਿਨ ਵਿਮੁਕਤ ਵਾਲੇ ਬਿਲਕੁਲ ਆਜ਼ਾਦ ਹੋਏ ਸੀ, ਇਸ ਲਈ ਇਸ ਦਿਨ ਨੂੰ ਅਸੀਂ ਆਪਦਾ ਆਜ਼ਾਦੀ ਦਿਵਸ ਦੇ ਵਿੱਚ ਮਨਾਉਂਦੇ ਹਾਂ।
ਜੀ। ਅੱਛਾ ਭੈਣ ਜੀ, ਇਹ ਦੱਸਿਓ ਕਿ ਇਹ ਜੋ ਵਿਮੁਕਤ ਜਾਤੀਆਂ ਹੈਗੀਆਂ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਤੁਹਾਡੀ ਨਜ਼ਰ ਦੇ ਵਿੱਚ ਆ, ਕਿਹੜੀਆਂ-ਕਿਹੜੀਆਂ ਜਾਤਾਂ ਜਿਹੜੀਆਂ ਉਹ ਵਿਮੁਕਤ ਜਾਤੀਆਂ ਦੇ ਵਿੱਚ ਆਉਂਦੀਆਂ?
ਹਾਂਜੀ, ਵੈਸੇ ਤਾਂ ਇਹਨਾਂ ਦੀ ਗਿਣਤੀ ਵੀਰ ਜੀ ਇੱਕ ਸੌ ਛਿਆਨਵੇਂ ਤੋਂ ਉੱਪਰ ਹੈਗੀਆਂ ਸਾਡੀਆਂ ਜਾਤੀਆਂ, ਪਰ ਜਿਹੜੀਆਂ ਮੇਨ ਪੰਜਾਬ ਦੇ ਵਿੱਚ ਰਹਿ ਰਹੀਆਂ ਨੇ ਉਹ ਮੇਨ ਹੈਗੀਆਂ ਨੇ ਬਾਵਰੀ ਸਿੱਖ, ਬਾਜੀਗਰ ਬਰਾਦਰੀ, ਠੀਕ ਹੈ, ਸਾਂਸੀ, ਵੀ ਇਹ ਤਿੰਨ ਜਿਹੜੀ ਮੁੱਖ ਬਰਾਦਰੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ। ਸਾਡਾ ਇਹ ਮਕਸਦ ਅੱਜ ਦਾ ਸਭ ਤੋਂ ਜ਼ਿਆਦਾ ਤਾਂ ਇਹ ਹੈਗਾ ਕਿ ਜਿੱਦਾਂ ਕਿ ਸਾਨੂੰ ਆਪਾਂ ਨੂੰ ਪਤਾ ਵੀ ਪੰਜਾਬ ਸਰਕਾਰ ਨੇ ਸਾਡਾ ਜਿਹੜਾ ਦੋ ਪਰਸੈਂਟ ਦਾ ਜਿਹੜਾ ਕੋਟਾ ਸੀਗਾ ਮੇਨ, ਉਹਨੂੰ ਕੱਟ ਦਿੱਤਾ ਹੈਗਾ। ਤਾਂ ਅਸੀਂ ਘੱਟ ਤੋਂ ਘੱਟ ਇੱਕ ਸੌ ਤੇਤੀ ਬੱਚੇ ਈ ਟੀ ਟੀ ਦੇ ਅਤੇ ਤਰਾਸੀ ਤੋਂ ਵੱਧ ਬੱਚੇ ਜਿਹੜੇ ਬੇ ਬੀਐਡ ਦੇ ਜਿਹੜੇ ਬੇਰੁਜ਼ਗਾਰ ਹੋਏ। ਹੋਰ ਵੀ ਡਿਪਾਰਟਮੈਂਟ 'ਚ ਲਾ ਲਓ ਤੁਸੀਂ, ਹੈਲਥ ਡਿਪਾਰਟਮੈਂਟ ਲਾ ਲਓ, ਪੁਲਿਸ ਡਿਪਾਰਟਮੈਂਟ, ਕੋਈ ਵੀ ਡਿਪਾਰਟਮੈਂਟ ਹੈਗਾ। ਤਾਂ ਅਸੀਂ ਨਾਲ ਤਾਂ ਇੱਕ ਮੰਨ ਲਓ ਪੰਜਾਬ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਅੱਜ ਇਕੱਠੇ ਹੋਏ ਹਾਂ ਅਤੇ ਨਾਲ ਹੀ ਅਸੀਂ ਜਿਹੜਾ ਆਪਣਾ ਇਕੱਤੀ ਅਗਸਤ ਜਿਹੜਾ ਸੁਤੰਤਰਤਾ ਦਿਵਸ ਉਹਨੂੰ ਮਨਾ ਰਹੇ ਹਾਂ। ਇਹਦੇ ਮਨਾਉਣ ਦਾ ਕਾਰਨ ਇੱਕ ਇਹ ਹੈ ਜੀ, ਕਿਉਂਕਿ ਜਦੋਂ ਅੰਗਰੇਜ਼ਾਂ ਨੇ ਭਾਰਤ ਉੱਤੇ ਕਬਜ਼ਾ ਕੀਤਾ ਸੀਗਾ, ਉਸ ਉਸ ਉਹਨਾਂ ਨੂੰ ਲੱਗਿਆ ਜਿਹੜੀਆਂ ਸਾਡੀਆਂ ਜਾਤਾਂ ਸੀਗੀਆਂ, ਉਹਨਾਂ ਨੂੰ ਲੱਗਿਆ ਵੀ ਇਹ ਜਾਤਾਂ ਬਹੁਤ ਖਤਰਨਾਕ ਨੇ, ਬਹੁਤ ਮੰਨ ਲਓ ਲੁੱਟ ਖੋਹ ਦੇ, ਉਹਨਾਂ ਨੂੰ ਉਹਨਾਂ ਨੂੰ ਇਹ ਚੀਜ਼ਾਂ ਮੰਨ ਲਓ ਫੀਲ ਹੁੰਦੀਆਂ ਸੀਗੀਆਂ ਕਿ ਫਿਰ ਉਹਨਾਂ ਨੇ ਸਾਡੇ 'ਤੇ ਜੁਰਾਇਮ ਪੇਸ਼ਾ ਲਗਾਉਣੇ ਸਟਾਰਟ ਕਰਤੇ। ਸਾਡੀਆਂ ਜਿਹੜੀਆਂ ਜਾਤਾਂ ਸੀਗੀਆਂ, ਉਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਉਹ ਜੰਗਲਾਂ ਦੇ ਵਿੱਚ ਚਲੀਆਂ ਗਈਆਂ, ਠੀਕ ਹੈ, ਜੰਗਲਾਂ ਦੇ ਵਿੱਚ ਜਾਣ ਤੋਂ ਬਾਅਦ ਉਹ ਇੱਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਮੰਨ ਲਓ ਟਰਾਂਸਫਰ ਹੁੰਦੇ ਸੀਗੇ ਲੋਕ। ਤਾਂ ਉਸ ਤੋਂ ਬਾਅਦ ਕੀ ਹੋਇਆ, ਇੱਕ ਜਰਾਇਮ ਪੇਸ਼ਾ ਲਗਾ ਦਿੱਤਾ ਵੀ ਅੰਗਰੇਜ਼ ਸਰਕਾਰ ਨੇ। ਇਹ ਜਰਾਇਮ ਪੇਸ਼ੇ ਦੇ ਵਿੱਚ ਇਹ ਕਿਹਾ ਗਿਆ ਵੀ ਜਦੋਂ ਵੀ ਕੋਈ ਵੀ ਬੰਦਾ ਵਿਮੁਕਤ ਜਾਤੀ ਦਾ ਇੱਕ ਪਿੰਡ ਤੋਂ ਦੂਜੇ ਪਿੰਡ ਜਾਊਗਾ ਤਾਂ ਉਹ ਸਭ ਤੋਂ ਪਹਿਲਾਂ ਨੰਬਰਦਾਰ ਕੋਲੇ ਆਪਣੇ ਦਸ ਦਸਤਖਤ ਕਰੂਗਾ, ਉਹਨੂੰ ਹਾਜ਼ਰੀ ਲਵਾਊਗਾ, ਫਿਰ ਅਗਲੇ ਦੂਸਰੇ ਪਿੰਡ ਜਾਊਗਾ, ਠੀਕ ਹੈ। ਅੱਗੇ ਜਿਹੜੇ ਪਿੰਡ ਜਾਣਾ ਉੱਥੇ ਵੀ ਸੇਮ ਇਹੀ ਪ੍ਰੋਸੈਸ ਹੁੰਦਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਬੜੀ ਘਾਲਣਾ ਘੱਲਣ ਤੋਂ ਬਾਅਦ ਮੰਨ ਲਓ ਜਿੱਦਾਂ ਆਪਾਂ ਨੂੰ ਪਤਾ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਪਣਾ ਭਾਰਤ ਆਜ਼ਾਦ ਹੋਇਆ, ਬਹੁਤ ਸਾਡੇ ਸੰਘਰਸ਼ੀ ਯੋਧੇ ਸੀਗੇ ਅਤੇ ਜਿਹੜਾ ਇਸ ਐਕਟ ਨੂੰ ਮੰਨ ਲਓ ਖਤਮ ਕਰਨ ਦੇ ਵਿੱਚ ਜਿਨ੍ਹਾਂ ਦਾ ਬਹੁਤ ਯੋਗਦਾਨ ਹੈਗਾ। ਤਾਂ ਬੜੀ ਲੰਮੀ ਘਾਲਣਾ ਕਰਨ ਤੋਂ ਬਾਅਦ ਜਿਹੜਾ ਇਕੱਤੀ ਅਗਸਤ ਉੱਨੀ ਸੌ ਬਵੰਜਾ ਨੂੰ ਮੰਨ ਲਓ ਸਾਡਾ ਜਿਹੜਾ ਵਿਮੁਕਤ ਜਾਤੀ ਦਾ ਕਬੀਲਾ ਹੈਗਾ ਉਹ ਆਜ਼ਾਦ ਹੋਇਆ।
ਪੰਜ ਸਾਲ ਸੋਲਾਂ ਦਿਨ ਲੱਗ ਗਏ ਜੀ ਸਾਨੂੰ ਇਸ ਨੂੰ ਆਜ਼ਾਦੀ ਲੈਣ ਵਾਸਤੇ। ਤਾਂ ਅੱਜ ਸਾਡਾ ਸਭ ਤੋਂ ਮੇਨ ਜਿਹੜਾ ਮੋਟਿਵ ਇਹੀ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ, ਪਹਿਲਾਂ ਤਾਂ ਅਸੀਂ ਅਪੀਲ ਕਰਾਂਗੇ, ਪਰ ਜੇਕਰ ਇਹ ਸਾਡੀ ਅਪੀਲ ਨਹੀਂ ਮੰਨਦੇ, ਠੀਕ ਹੈ ਜੀ, ਅਸੀਂ ਬਹੁਤ ਇਹਨਾਂ ਨੇ ਮੀਟਿੰਗਾਂ ਕਰ ਲਈਆਂ ਸਰਕਾਰ ਨਾਲ, ਬਹੁਤ ਸਾਡੇ ਮੰਨ ਲਓ ਇਹਨਾਂ ਨਾਲ ਮਾ ਫੇਸ ਟੂ ਫੇਸ ਗੱਲ ਹੋਈ ਹੈ, ਠੀਕ ਹੈ ਜੀ। ਪਰ ਅਸੀਂ ਇਹ ਤੁਹਾਡੇ ਚੈਨਲ ਰਾਹੀਂ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਦੇ ਲਈ ਵਧੀਆ ਨਹੀਂ ਹੋਊਗਾ। ਆਉਣ ਵਾਲਾ ਟਾਈਮ ਢਾਈ ਸਾਲ ਰਹਿ ਗਏ ਨੇ ਸਰਕਾਰ ਦੇ, ਤਾਂ ਸਾਡੇ ਚਾਲੀ ਲੱਖ ਦੇ ਕਰੀਬ ਜਿਹੜੀ ਹੈਗੀ ਹੈ ਜਨਰੇਸ਼ਨ ਹੈਗੀ ਹੈ ਪੰਜਾਬ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਪੰਜਾਬ ਸਰਕਾਰ ਸਾਡੀ ਜਿਹੜੀ ਗੱਲ ਮੰਨੇ, ਸਾਡਾ ਦੋ ਪਰਸੈਂਟ ਦਾ ਕੋਟਾ ਸਾਨੂੰ ਵਾਪਸ ਕਰੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਗੱਲ ਕਰਾਂਗੇ ਕਿ ਅਸੀਂ ਐਸਟੀ ਚਾਹੁੰਦੇ ਹਾਂ। ਸਾਡਾ ਕੋਈ ਐਸਸੀ ਆਰ ਓ ਨਾਲ ਜਾਂ ਕੋਈ ਕਿਸੇ ਨਾਲ ਕੋਈ ਉਹ ਨਹੀਂ ਹੈਗਾ। ਅਸੀਂ ਜਿਹੜੀ ਮੇਨ ਸਾਡਾ ਮੁੱਦਾ ਹੈ, ਦੋ ਪਰਸੈਂਟ ਦੇ ਨਾਲ ਨਾਲ ਸਾਨੂੰ ਸਾਡੀ ਜਨਸੰਖਿਆ ਦੀ ਗਿਣਤੀ ਲੈ ਕੇ, ਠੀਕ ਹੈ, ਕੇਂਦਰ ਸਰਕਾਰ ਨਾਲ ਪਹੁੰਚਣ ਤੇ ਸਾਡੀ ਜਿਹੜੀ ਐਸਟੀ ਦਾ ਜਿਹੜਾ ਮੁੱਦਾ ਹੈਗਾ ਉਹਨੂੰ ਉਠਾਇਆ ਜਾਵੇ।
ਅੱਛਾ ਵੀਰੇ, ਤੁਸੀਂ ਗੱਲ ਕੀਤੀ ਐਸਟੀ ਦੀ, ਸ਼ਡਿਊਲ ਟ੍ਰਾਈਬਸ ਦੀ। ਪੰਜਾਬ ਦੇ ਵਿੱਚ ਜਦੋਂ ਵੀ ਦੇਖਦੇ ਹੈਗੇ ਆ ਵੀ ਐਸਸੀ ਕਮਿਊਨਿਟੀ ਹੈਗੀ ਆ, ਪਰ ਇਹ ਗੱਲ ਹਮੇਸ਼ਾ ਉਭਾਰੀ ਜਾਂਦੀ ਆ ਕਿ ਐਸਟੀ ਕਮਿਊਨਿਟੀ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ।
ਠੀਕ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਐਸਟੀ ਦੇ ਵਿੱਚ ਆਉਣੇ, ਜੇ ਤੁਸੀਂ ਐਸਟੀ ਦੇ ਵਿੱਚ ਆਉਣੇ ਹੋ ਤਾਂ ਤੁਹਾਨੂੰ ਐਸਟੀ ਵਾਲੀ ਰੈਜ਼ਰਵੇਸ਼ਨ ਆ ਜਿਹੜੀ ਉਹ ਕਿਉਂ ਨਹੀਂ ਮਿਲ ਰਹੀ, ਕੀ ਕਾਰਨ ਆ?
ਉਹ ਸਰ ਜਦੋਂ ਆਪਣੇ ਕਾਂਗਰਸ ਦੀ ਸਰਕਾਰ ਸੀਗੀ ਦੋ ਹਜ਼ਾਰ ਸੋਲਾਂ ਤੋਂ ਜਦੋਂ ਹੈ ਹੈਗੀ ਸੀਗੀ, ਤਾਂ ਉਸ ਟਾਈਮ ਜਿਹੜੀ ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਜਿਹੜੀ ਹੋਈ ਹੈ, ਜਨਸੰਖਿਆ ਆਬਾਦੀ ਦੀ ਗਿਣਤੀ ਹੋਈ ਹੈ, ਤਾਂ ਉਸ ਉਸ ਟਾਈਮ ਸਾਡੀਆਂ ਜਿਹੜੀਆਂ ਪਟਿਆਲਾ ਦੇ ਵਿੱਚ ਵੀ ਫਾਈਲਾਂ ਉਵੇਂ ਹੀ ਪਈਆਂ ਹੋਈਆਂ ਨੇ। ਸਾਡੀ ਜਨਸੰਖਿਆ ਦੀ ਜਿਹੜੀ ਗਿਣਤੀ ਹੈ ਹੋ ਚੁੱਕੀ ਹੈ, ਪਰ ਜਿਹੜੀ ਗੱਲ ਹੈਗੀ ਉਹ ਕੇਂਦਰ ਸਰਕਾਰ ਸਰਕਾਰ ਤੱਕ ਪਹੁੰਚੀ ਨਹੀਂ। ਤਾਂ ਕਰਕੇ ਜਿਹੜਾ ਸਾਡਾ ਮੁੱਦਾ ਹੈਗਾ ਉਹ ਹਜੇ ਪੰਜਾਬ ਵਿੱਚ ਹੀ ਪਿਆ, ਉੱਪਰ ਨਹੀਂ ਗਿਆ ਹੈਗਾ। ਤਾਂ ਅਸੀਂ ਇਹ ਵੀ ਉਹਨਾਂ ਤੋਂ ਅਪੀਲ ਕਰਦੇ ਹਾਂ ਕਿ ਸਾਡੀ ਪਿੰਡਾਂ ਪਿੰਡਾਂ ਜਾ ਕੇ ਸਾਡੀ ਜਨਸੰਖਿਆ ਦੀ ਆਬਾਦੀ ਨੂੰ ਗਿਣਨਾ ਚਾਹੀਦਾ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਜਾਰੀ ਰੱਖਣਾ ਚਾਹੀਦਾ।
ਅੱਛਾ ਭੈਣ ਜੀ, ਤੁਸੀਂ ਤਾਂ ਦੋ ਪਰਸੈਂਟ ਕੋਟੇ ਦੀ ਗੱਲ ਕੀਤੀ ਆ, ਪਰ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਜੱਜਮੈਂਟ ਆਈ ਵੀ ਕੋਟੇ ਦੇ ਵਿੱਚ ਕੋਟਾ ਦਿੱਤਾ ਜਾਊਗਾ, ਪਰ ਪੰਜਾਬ ਦੇ ਵਿੱਚ ਜੋ ਪ੍ਰੋਵੀਜ਼ਨ ਹੈਗੀ ਆ ਇਸ ਟਾਈਮ ਉਹ ਪੱਚੀ ਪਰਸੈਂਟ ਰੈਜ਼ਰਵੇਸ਼ਨ ਹੈ ਤੇ ਪੱਚੀ ਪਰਸੈਂਟ ਦੇ ਵਿੱਚੋਂ ਸਾਢੇ ਬਾਰਾਂ percent M and B category ਨੂੰ ਹੈ ਤੇ ਸਾਢੇ ਬਾਰਾਂ percent R and O ਆ, ਆਰ ਐਂਡ ਓ ਦੇ ਵਿੱਚ ਤੁਸੀਂ ਵੀ ਆਉਣੇ ਹੋ, ਉਹਨਾਂ ਨੂੰ ਦਿੱਤੀ ਹੋਈ ਆ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਫਿਰ ਦੋ ਪਰਸੈਂਟ ਜਿਹੜਾ ਐਕਸਟਰਾ ਹੈਗਾ ਉਹ ਤੁਹਾਨੂੰ ਕਿਸ ਤਰੀਕੇ ਨਾਲ ਕੋਟਾ ਮਿਲਦਾ ਸੀ ਪਹਿਲਾਂ?
ਦੇਖੋ ਜੀ, ਜੇਕਰ ਅਸੀਂ ਪੰਜਾਬ ਤੋਂ ਬਾਹਰਲੇ ਸੂਬਿਆਂ ਦੀ ਗੱਲ ਕਰੀਏ, ਜਿਵੇਂ ਆਂਧਰਾ ਪ੍ਰਦੇਸ਼ ਹੋ ਗਿਆ, ਤਾਮਿਲਨਾਡੂ ਵਗੈਰਾ, ਉੱਤਰ ਪ੍ਰਦੇਸ਼, ਉੱਥੇ ਸਾਡੇ ਲੋਕਾਂ ਨੂੰ, ਵਿਮੁਕਤ ਜਾਤੀਆਂ ਨੂੰ ਇੱਕ ਅਲੱਗ ਕੋਟਾ ਦਿੱਤਾ ਹੋਇਆ, ਠੀਕ ਹੈ ਜੀ, ਉਹਨਾਂ ਨੂੰ ਐਸਟੀ ਐਸਟੀ ਦੇ ਵਿੱਚ ਕੰਸੀਡਰ ਕੀਤਾ ਹੋਇਆ। ਪੰਜਾਬ ਦੇ ਵਿੱਚ ਪੰਜਾਬ ਸਰਕਾਰਾਂ ਦਾ ਇਹ ਮੰਨ ਲਓ ਇੱਕ ਛੋਟਾ ਜਿਹਾ ਕਹਿ ਦਿੰਦੇ ਨਾ ਇੱਕ ਜਿਹਨੂੰ ਆਪਾਂ ਬੋਲ ਦਿੰਦੇ ਆ ਵੀ ਉਹਨਾਂ ਦਾ ਇੱਕ ਇੱਕ ਲਾਰਾ ਲੱਪਾ ਹੈਗਾ ਜੀ, ਠੀਕ ਹੈ, ਵੀ ਕਹਿਣ ਦਾ ਮਤਲਬ ਇਹ ਹੈ ਵੀ ਉਹ ਇੱਕ ਲਾਰਾ ਲਾ ਰਹੇ ਆ ਵੀ ਪੰਜਾਬ ਦੇ ਵਿੱਚ ਤਾਂ ਕੋਈ ਗਰੀਬ ਹੈ ਹੀ ਨਹੀਂ, ਸਾਡੇ ਐਸਟੀ ਹੈ ਹੀ ਨਹੀਂਗੇ। ਉਹਨਾਂ ਨੇ ਜਦੋਂ ਵੀ ਕੇਂਦਰ ਸਰਕਾਰ ਨੇ ਫਾਈਲ ਭੇਜੀ ਹੈ ਪੰਜਾਬ ਨੂੰ, ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਤੁਸੀਂ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਕਮਿਊਨਿਟੀ ਕਿੱਦਾਂ ਕਿੱਦਾਂ ਰਹਿੰਦੀ ਹੈ। ਤਾਂ ਸਾਡੀ ਜਿਹੜੀ ਗੱਲ ਹੈਗੀ ਹੈ ਐਸਟੀ ਵਾਲੇ ਦੀ, ਉਹ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੱਕ ਨਹੀਂ ਪਹੁੰਚਾਈ ਹੈਗੀ, ਜਿਹਦੇ ਕਰਕੇ ਸਾਡਾ ਜਿਹੜਾ ਐਸਟੀ ਵਾਲਾ ਕੋਟਾ ਹੈਗਾ ਉਹ ਨਹੀਂ ਮੰਨ ਲਓ ਬਹਾਲ ਨਹੀਂ ਹੋ ਰਿਹਾ ਹੈਗਾ।
ਨਹੀਂ, ਪਹਿਲਾਂ ਜੇਕਰ ਮਿਲ ਰਿਹਾ ਸੀ ਉਹ ਤੁਹਾਨੂੰ ਕਿਸ ਤਰੀਕੇ ਦੇ ਨਾਲ ਆ ਜਿਹੜੀਆਂ ਪੋਸਟਾਂ ਦੇ ਵਿੱਚ ਰੈਜ਼ਰਵੇਸ਼ਨ ਆ, ਜਿਹੜੀ ਪੋਸਟਾਂ ਦੇ ਵਿੱਚ ਜਿਹੜੀ ਪਹਿਲਾਂ ਤੁਹਾਨੂੰ ਦੋ ਪਰਸੈਂਟ ਰੈਜ਼ਰਵੇਸ਼ਨ ਮਿਲ ਰਹੀ ਸੀਗੀ, ਤੁਸੀਂ ਕਹਿ ਰਹੇ ਹੋ ਕਿ ਕੱਟ ਦਿੱਤੀ ਆ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕੱਟ ਦਿੱਤੀ ਆ, ਉਹ ਤੁਹਾਨੂੰ ਕਿਵੇਂ ਮਿਲਦੀ ਸੀ ਦੋ ਪਰਸੈਂਟ? ਮੇਰਾ ਸਵਾਲ ਇਹ ਹੈਗਾ।
ਵੀਰੇ, ਇਹ ਕੋਈ ਸੈਪਰੇਟ ਨਹੀਂ ਸੀਗੀ ਵੀ ਅਲੱਗ ਤਰੀਕੇ ਤੋਂ ਵੀ ਜਿਵੇਂ ਸਾਨੂੰ ਮਿਲ ਰਹੀ ਹੋਵੇ। ਉਹ ਐਦਾਂ ਸੀ ਨਾ, ਜਿਵੇਂ ਮੰਨ ਲਓ ਐਸ ਸੀ ਆਰ ਓ ਦੇ ਕੈਂਡੀਡੇਟ, ਐਕਸ ਸਰਵਿਸਮੈਨ ਜਾਂ ਸਪੋਰਟਸ ਵਾਲੀ ਜਦੋਂ ਫਿਲ ਹੋ ਜਾਂਦੀਆਂ ਸੀ, ਯਾਨੀ ਕਿ ਜਦੋਂ ਉਹਨਾਂ ਦਾ ਕੋਈ ਕੈਂਡੀਡੇਟ ਬਚਦਾ ਨਹੀਂ ਸੀ ਆਰ ਓ ਐਮ ਬੀ ਦਾ, ਫਿਰ ਜਾ ਕੇ ਸਾਨੂੰ ਉਹ ਸੀਟ ਮਿਲਦੀ ਸੀ। ਯਾਨੀ ਕਿ ਟੋਟਲ ਜਦੋਂ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ।
ਮਤਲਬ ਮਤਲਬ ਜਿਹੜਾ ਬੈਕਲੌਗ ਬਚਦਾ ਸੀਗਾ, ਉਹ ਬੈਕਲੌਗ ਦੇ ਵਿੱਚੋਂ ਦੋ ਪਰਸੈਂਟ ਤੁਹਾਨੂੰ ਮਿਲਦਾ।
ਹਾਂਜੀ ਹਾਂਜੀ ਬਿਲਕੁਲ। ਪਹਿਲਾਂ ਐਦਾਂ ਸੀ ਵੀ ਮੰਨ ਲਓ ਜੋ ਦੋ ਹਜ਼ਾਰ ਇੱਕ ਦਾ ਲੈਟਰ ਸੀ, ਉਹਦੇ ਵਿੱਚ ਐਵੇਂ ਸੀ ਵੀ ਖਾਲੀ ਬਚੀਆਂ ਪੋਸਟਾਂ ਦਾ ਟੋਟਲ। ਫਿਰ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਕਾਂਗਰਸ ਸਰਕਾਰ ਨੇ ਮਤਲਬ ਇੱਕ ਕਲੈਰੀਫਿਕੇਸ਼ਨ ਕਰਤੀ ਅਠਾਰਾਂ ਬਾਰਾਂ ਵੀਹ ਨੂੰ, ਜਿਹੜੀ ਕਲੈਰੀਫਿਕੇਸ਼ਨ ਦੇ ਅਕੋਰਡਿੰਗ ਮਤਲਬ ਸਾਨੂੰ ਟੋਟਲ ਦਾ ਦੋ ਪਰਸੈਂਟ ਦੇਣਾ ਮਤਲਬ ਇਹਨਾਂ ਨੇ ਦੇਤਾ। ਸਾਡੀਆਂ ਜਿਹੜੀਆਂ ਵੀ ਦੋ ਹਜ਼ਾਰ ਵੀਹ ਤੋਂ ਲੈ ਕੇ ਬਾਈ ਦੇ ਵਿੱਚ ਦੋ ਸਾਲਾਂ ਦੇ ਵਿੱਚ ਜੋ ਵੀ ਭਰਤੀਆਂ ਆਈਆਂ, ਉਹਨਾਂ ਦੇ ਵਿੱਚ ਸਾਡੇ ਬੰਦੇ ਲੱਗੇ ਨੇ, ਜੋਬ ਕਰ ਰਹੇ ਨੇ ਹੁਣ ਵੀ ਮੌਜੂਦਾ। ਤੇ ਮਤਲਬ ਇਹਨਾਂ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਿਨ੍ਹਾਂ ਤੋਂ ਯਾਨੀ ਕਿ ਸਾਨੂੰ ਇਹਨਾਂ ਨੇ ਇਹ ਵਾਅਦੇ ਕੀਤੇ ਸੀ ਵੀ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆ ਗਈ ਤਾਂ ਅਸੀਂ ਤੁਹਾਡਾ ਕੋਟਾ ਪੰਜ ਪਰਸੈਂਟ ਕਰਾਂਗੇ, ਯਾਨੀ ਕਿ ਜਿਹੜਾ ਇਹਨਾਂ ਨੇ ਆਉਂਦੇ ਹੀ ਪੰਦਰਾਂ ਨੌ ਨੂੰ ਇਹੋ ਜਿਹੀ ਤਲਵਾਰ ਚਲਾਈ, ਸਾਡਾ ਜਿਹੜਾ ਪਿਛਲਾ ਸੀ ਉਹ ਵੀ ਖਤਮ ਕਰਤਾ। ਤੇ ਹੁਣ ਅਸੀਂ ਇਹੋ ਮਤਲਬ ਕਈ ਡਿਪਾਰਟਮੈਂਟ ਦੇ ਵਿੱਚ ਬੱਚੇ ਆ ਜਿਹੜੇ ਇਸ ਚੀਜ਼ ਦੀ ਵੇਟ ਕਰ ਰਹੇ ਆ ਵੀ ਸਾਨੂੰ ਮਿਲੇ, ਤੇ ਅਸੀਂ ਤਾਂ ਉਸ ਚੀਜ਼ ਦੀ ਕਲੈਰੀਫਿਕੇਸ਼ਨ ਦੁਬਾਰਾ ਹੀ ਮੰਗਦੇ, ਜਿਹੜਾ ਪੰਦਰਾਂ ਨੌ ਬਾਈ ਵਾਲੀ ਚਿੱਠੀ ਆ ਉਹਨੂੰ ਰੱਦ ਕੀਤਾ ਜਾਵੇ ਤੇ ਸਾਡੀ ਅਠਾਰਾਂ ਬਾਰਾਂ ਵੀਹ ਵਾਲੀ ਮੁੜ ਤੋਂ ਲਾਗੂ ਕੀਤੀ ਜਾਵੇ।
ਅੱਛਾ ਭੈਣੇ, ਇਹ ਤੁਸੀਂ ਕੋਈ ਪ੍ਰੋਟੈਸਟ ਨਹੀਂ ਕੀਤਾ? ਤੁਹਾਡੀ ਤੁਹਾਡੇ ਭਾਈਚਾਰੇ ਨੇ ਕੋਈ ਪ੍ਰੋਟੈਸਟ ਨਹੀਂ ਕੀਤਾ ਰਲ ਮਿਲ ਕੇ ਵੀ ਇਹ ਕੋਟਾ ਜਿਹੜਾ ਬਹਾਲ ਕਰਾਇਆ ਜਾਵੇ?
ਸਰ, ਬਹੁਤ ਪ੍ਰੋਟੈਸਟ ਕੀਤੇ, ਬਹੁਤ ਧਰਨੇ ਦਿੱਤੇ, ਮੁਜ਼ਾਹਰੇ ਦਿੱਤੇ, ਸੰਗਰੂਰ ਭਗਵੰਤ ਮਾਨ ਜੀ ਦੇ ਦਰਬਾਰ ਆਪਣੇ ਗੇਟ ਮੂਹਰੇ, ਆਪਣੇ ਕੁਲਤਾਰ ਸੰਧਵਾਂ ਜੀ ਦੇ ਕੋਲ, ਫਰੀਦਕੋਟ ਕਪੂਰੇ, ਮਤਲਬ ਕੋ- ਉਹ ਕਿਹੜਾ ਮਤਲਬ ਹੈਗੇ ਜਿਹੜੇ ਮਤਲਬ ਜਿਨ੍ਹਾਂ ਕੋਲੇ ਅਸੀਂ ਨਹੀਂ ਪਹੁੰਚੇ। ਇੱਕ ਸਾਡੇ ਪੰਜਾਬ ਦੇ ਵਿੱਚ ਵਿਮੁਕਤ ਜਾਤੀ ਦੇ ਐਮ ਐਲ ਏ ਸਾਹਿਬਾਨ ਨੇ ਕੁਲਵੰਤ ਸਿੰਘ ਬਾਜੀਗਰ, ਜਿਹੜਾ ਇਸ ਚੀਜ਼ ਨੂੰ ਲੈ ਕੇ ਬਹੁਤ ਮਤਲਬ ਪੂਰਾ ਸਾਡਾ ਯੋਗਦਾਨ ਦੇ ਰਹੇ ਨੇ, ਬਹੁਤ ਸਾਡਾ ਸਾਥ ਦੇ ਰਹੇ ਨੇ। ਵੀ ਮਤਲਬ ਸਾਨੂੰ ਹਰ ਵਾਰੀ ਇਹੀ ਤਸੱਲੀ ਦਿੱਤੀ ਜਾਂਦੀ ਹੈ ਕਿ ਤੁਹਾਡਾ ਇੰਨੇ ਚਿਰ ਨੂੰ ਲੈਟਰ ਆਉਂਦਾ ਹੈ, ਇੰਨੇ ਚਿਰ ਨੂੰ ਆਉਂਦਾ ਹੈ, ਪਰ ਅਸੀਂ ਇਸ ਚਲੋ ਅਸੀਂ ਫਿਰ ਵੀ ਇਸ ਚੀਜ਼ ਦੀ ਵੇਟ ਕਰ ਰਹੇ ਹਾਂ ਵੀ ਚਲੋ ਅੱਜ ਨਹੀਂ ਕੱਲ੍ਹ ਨਹੀਂ, ਵੀ ਕਦੋਂ ਤਾਂ ਇਹ ਦੋ ਪਰਸੈਂਟ ਲਾਗੂ ਕਰਨਗੇ। ਪਰ ਦੇਖੋ ਜੀ, ਜੇ ਇਹ ਸਾਡੀ ਗੱਲ ਨਹੀਂ ਮੰਨਦੇ, ਆਉਣ ਵਾਲੀ ਗਿੱਦੜਬਾਹਾ ਜਿਮਨੀ ਚੋਣਾਂ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਬਰਨਾਲਾ, ਤੇ ਇਹਦੇ ਵਿੱਚ ਫਿਰ ਇਹਨਾਂ ਦਾ ਖੁੱਲ੍ਹ ਕੇ ਵਿਰੋਧ ਕੀਤਾ ਜਾਊਗਾ। ਜਿਹੜੀ ਗਿੱਦੜਬਾਹਾ ਦੇ ਵਿੱਚ ਚਾਲੀ ਹਜ਼ਾਰ ਦੇ ਕਰੀਬ ਵਿਮੁਕਤ ਕਬੀਲਿਆਂ ਦੀ ਆਬਾਦੀ ਹੈ, ਇਹਨਾਂ ਦੇ ਵਿੱਚ ਇਹਨਾਂ ਦਾ ਪੂਰਾ ਖੁੱਲ੍ਹ ਕੇ ਬਾਈਕਾਟ ਹੋਊਗਾ। ਅੱਜ ਇਸੇ ਚੀਜ਼ ਦਾ ਬਹੁਤ ਜ਼ਿਆਦਾ ਅਸੀਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰਨਾ ਹੈ। ਜਿਹੜੇ ਸਾਡੇ ਮਤਲਬ ਜਥੇਬੰਦੀਆਂ ਨੇ, ਉਹਨਾਂ ਨੇ ਆਪਣਾ ਕੰਮ ਚਾਲੂ ਕਰ ਦਿੱਤਾ ਹੈ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਉਹ ਕਹਿੰਦੇ ਜਿਨ੍ਹਾਂ ਨੇ ਤੁਹਾਡਾ ਹੱਕ ਖੋਹ ਲਿਆ, ਤੁਸੀਂ ਉਹਨਾਂ ਦੀ ਕਿਸ ਲਈ ਮਤਲਬ ਉਹ ਸੋਚ ਰਹੇ ਹੋ? ਕਿਉਂਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੂੰ ਪੂਰੀਆਂ ਮਤਲਬ ਇੰਨੀ ਸਪੋਰਟ ਕੀਤੀ ਸੀ ਇਸ ਪਾਰਟੀ ਦੀ ਵੀ ਸਾਨੂੰ ਮਤਲਬ ਇਹ ਇਹਨਾਂ ਨੇ ਪੂਰੇ ਹੱਕ ਦੇਣਗੇ, ਪਰ ਇਹਨਾਂ ਨੇ ਸਾਡਾ ਪੁਰਾਣਾ ਹੱਕ ਵੀ ਖੋਹ ਲਿਆ। ਤੇ ਪਰ ਅਸੀਂ ਹੁਣ ਇਹਨਾਂ ਦੇ ਸਾਥ ਨਹੀਂ ਦੇ ਸਕਦੇ। ਜੇ ਸਾਡਾ ਕੋਟਾ ਲਾਗੂ ਕਰਦੇ ਆ, ਸਾਡਾ ਇਹਨਾਂ ਨਾਲ ਕੋਈ ਵਿਰੋਧ ਨਹੀਂ, ਯਾਨੀ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਜੇ ਸਾਡਾ ਲੈਟਰ ਜਾਰੀ ਕਰਦੇ ਨੇ, ਸਾਡੇ ਬੱਚੇ ਜੋਬਾਂ ਤੇ ਲੱਗਦੇ ਨੇ, ਜਿੰਨੇ- ਜਿਹੜੇ ਮਤਲਬ ਜੋ ਵੀ ਰੁਕੇ ਹੋਏ ਨੇ, ਤੇ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕਰ ਸਕਦੇ।
ਅੱਛਾ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ ਹੈ?
ਵੀਰੇ, ਮੇਰੀ ਕੁਆਲੀਫਿਕੇਸ਼ਨ ਹੈ B Ed, M A, master cadre clear ਹੈ, ਟੈਟ ਕਲੀਅਰ ਹੈ, ਮਤਲਬ ਸਾਰਾ ਕੁਝ ਕਰਕੇ ਬੈਠੇ ਆ, ਪਰ ਸਰਕਾਰ ਮਤਲਬ ਇਸ ਚੀਜ਼ ਦਾ ਮਤਲਬ ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ ਨਾਲ ਵੀ ਅਸੀਂ ਧੱਕੇ ਖਾ ਰਹੇ ਹਾਂ, ਖਾਈ ਜਾਂਦੇ ਹਾਂ, ਇਹਨਾਂ ਕੋਲੇ ਚਲੇ ਜਾਂਦੇ ਹਾਂ, ਕਦੇ ਕਿਸੇ ਕੋਲੇ ਜਾਂਦੇ ਹਾਂ, ਕਦੇ ਕਿਸੇ ਕੋਲੇ, ਮਤਲਬ ਕੋਈ ਗੱਲ ਨਹੀਂ ਸੁਣਦੇ ਸਾਡੀ।
ਤੁਹਾਡੀ ਕੀ ਕੁਆਲੀਫਿਕੇਸ਼ਨ ਹੈ ਵੀਰੇ?
ਸਰ, ਮੇਰੀ ਕੁਆਲੀਫਿਕੇਸ਼ਨ ਹੈ B A B Ed M A sir. ਮੇਰੀ ਮਾਸਟਰ ਕੇਡਰ ਦੇ ਵਿੱਚ ਸਕਰੂਟਨੀ ਹੋ ਚੁੱਕੀ ਹੈ। ਪੀ ਐਸ ਟੈਟ ਵਨ ਤੇ ਟੂ ਮੇਰਾ ਕਲੀਅਰ ਹੈ, ਸੀ ਟੈਟ ਵੀ ਦੋਵੇਂ ਕਲੀਅਰ ਹੈ ਤੇ ਮੰਨ ਲਓ ਮੇਰੀ ਸਕਰੂਟਨੀ ਹੋ ਚੁੱਕੀ ਹੈ। ਸਕਰੂਟਨੀ ਹੋਣ ਤੋਂ- ਜਿਹੜਾ ਸਾਨੂੰ ਐਡਵਰਟਾਈਜ਼ਮੈਂਟ ਆਇਆ ਸੀ ਸਾਡੀਆਂ ਪੋਸਟਾਂ ਦਾ, ਉਹਦੇ ਵਿੱਚ ਇਹ ਆਇਆ ਸੀ ਵੀ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਦੇ ਅਕੋਰਡਿੰਗ ਤੁਹਾਨੂੰ ਜਿਹੜੀਆਂ ਇਹ ਅਸਾਮੀਆਂ ਭਰਨ ਨੂੰ ਮਿਲਣਗੀਆਂ ਵਿਮੁਕਤ ਦੇ ਵਿੱਚ, ਪਰ ਪੰਦਰਾਂ ਨੌ ਨੂੰ ਇਹਨਾਂ ਨੇ ਇਹ ਚਿੱਠੀ ਜਾਰੀ ਕਰਕੇ ਸਾਡਾ ਜਿਹੜੇ ਸਾਰੇ ਸੁਪਨਿਆਂ ਤੇ ਜਮਾ ਪਾਣੀ ਫੇਰਤਾ। ਤਾਂ ਮੈਂ ਇਹਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਵੀ ਸਾ- ਸਾਡਾ ਜਿਹੜਾ ਦੋ ਪਰਸੈਂਟ ਦਾ ਕੋਟਾ ਹੈ, ਉਹਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਅੱਛਾ ਭੈਣੇ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ ਆ?
ਸਰ, ਮੈਂ ਨਾ ਈਟੀਟੀ ਛਿਆਹਠ ਪੈਂਤੀ ਦੀ ਕੇਡਰ ਹੈਗੀ ਆ ਅਤੇ ਮੈਂ ਈਟੀਟੀ ਕੀਤੀ ਹੋਈ ਹੈ, ਬੀਐਡ ਕੀਤੀ ਹੋਈ ਹੈ, ਐਨਟੀਟੀ ਕੀਤੀ ਹੈ ਜੀ। ਮੇਰਾ ਟੈਟ ਵੀ ਕਲੀਅਰ ਹੈ, ਬੀਐਡ ਦਾ ਟੈਟ ਕਲੀਅਰ ਹੈ। ਜਦੋਂ ਇਹ ਛਿਆਹਠ ਪੈਂਤੀ ਪੋਸਟਾਂ ਨਿਕਲੀਆਂ ਸੀ, ਉਸ ਟਾਈਮ ਸਾਡੀ ਸਕਰੂਟਨੀ ਹੋਈ ਸੀਗੀ ਜੀ ਵਿਮੁਕਤ ਜਾਤੀ ਵਿੱਚ ਜੀ। ਜਦੋਂ ਇਹ ਵਿਮੁਕਤ ਜਾਤੀ ਸਕਰੂਟਨੀ ਹੋਈ, ਉਸ ਤੋਂ ਬਾਅਦ ਇਹ ਸਾਡੀ ਹੋਈ ਹੈ ਜੀ ਪੰਦਰਾਂ ਸੱਤ ਸੱਤ ਨੌ ਨੂੰ ਜੀ। ਫਿਰ ਇਹਨਾਂ ਨੇ ਸੱਤ ਦਿਨ ਬਾਅਦ ਹੀ ਇਹ ਲੈਟਰ ਜਾਰੀ ਕਰਤਾ ਪੰਦਰਾਂ ਨੌ ਬਾਈ ਵਾਲਾ, ਜਿਹੜਾ ਸਾਡੇ ਮਤਲਬ ਕਿ ਸਾਡੇ ਰੋਜ਼ ਜਿਹੜੇ ਮੂੰਹ 'ਚ ਬੁਰਕੀ ਖੋਹਣ ਵਾਲਾ ਕੰਮ ਕੀਤਾ ਜੀ ਇਸ ਸਰਕਾਰ ਨੇ। ਇਸ ਕਰਕੇ ਮੈਂ ਕਹਿੰਦੀ ਹਾਂ ਵੀ ਜਿਹੜਾ ਇਹ ਕਹਿੰਦੇ ਸੀ ਨਾ ਵੀ ਹਰਾ ਪੈਨ ਚਲਾਵਾਂਗੇ, ਉਹ ਸਾਡੇ ਇਹਨਾਂ ਦੇ ਇਹ ਇਹਨਾਂ ਨੇ ਸਾਡੀ ਮੂੰਹ 'ਚ ਬੁਰਕੀ ਖੋਹ ਕੇ ਉਹ ਹਰਾ ਪੈਨ ਚਲਾਇਆ ਜੀ ਇਹਨਾਂ ਨੇ। ਅਤੇ ਅਸੀਂ ਇਹ ਇਸ ਵੀ ਮਤਲਬ ਕਿ ਅਸੀਂ ਇਹ ਆਪਦੀਆਂ ਪੋਸਟਾਂ ਦੇ ਜਿਹੜਾ ਅਸੀਂ ਬਹੁਤ ਜ਼ਿਆਦਾ ਧਰਨੇ ਵੀ ਦਿੱਤੇ ਜੀ। ਜਿਹੜੇ ਬਲਜੀਤ ਕੌਰ ਮੈਡਮ ਹੈਗੇ ਆ ਫਰੀਦਕੋਟ, ਉਹਨਾਂ ਦੇ ਬਾਹਰ ਅੱਗੇ ਮੈਂ ਨਾ, ਮੇਰੀ ਗੁੜੀਆ ਸੀ ਜੀ ਦੋ ਮਹੀਨੇ ਦੀ ਜੀ, ਉਹਨੂੰ ਮੈਂ ਲੈ ਕੇ ਜੀ ਬਾਹਰ ਅੱਗੇ ਬੈਠੀ ਰਹੀ, ਪਰ ਮੈਡਮ ਕੋਲੋਂ ਦੀ ਲੰਘ ਜਾਂਦੇ ਹੁੰਦੇ ਸੀ ਵੀ ਸਾਡੀ ਉਹ ਅਸੀਂ ਇੱਧਰ ਬੈਠੇ ਹੁੰਦੇ ਸੀ, ਉੱਧਰੋਂ ਮੂੰਹ ਕਰਕੇ ਲੰਘ ਜਾਂਦੇ ਹੁੰਦੇ ਸੀ ਜੀ ਮੂੰਹ ਫੇਰ ਕੇ। ਉਹਨਾਂ ਨੂੰ ਇਹ ਸੀ ਵੀ ਇਹਨਾਂ ਉਹਨਾਂ ਨੂੰ ਕੋਈ ਫਰਕ ਨਹੀਂ ਸੀ। ਅਸੀਂ ਬੱਚੇ ਛੋਟੇ ਛੋਟੇ ਲੈ ਕੇ ਬੈਠੇ ਰਹੇ, ਠੰਡਾਂ 'ਚ ਬੈਠੇ ਰਹੇ ਜੀ। ਮੇਰੀ ਗੁੜੀਆ ਦੋ ਮਹੀਨੇ ਦੀ ਬਿਮਾਰ ਵੀ ਹੋਈ ਹੈ ਜੀ। ਹਾਂਜੀ, ਅਤੇ ਸਰ ਵੀ ਮਤਲਬ ਕਿ ਇਹਨਾਂ ਨੇ, ਇੱਕ ਮਿੰਟ, ਅਤੇ ਸਰ ਫਿਰ ਅਸੀਂ ਕੁਲ ਜਿਹੜੇ ਕੁਲਵੰਤ ਸਿੰਘ ਐਮ ਐਲ ਏ ਹੈਗੇ ਆ ਜੀ, ਉਹਨਾਂ ਨੂੰ ਵੀ ਅਸੀਂ ਮਿਲੇ ਹਾਂ, ਉਹ ਸਾਡਾ ਸਾਥ ਦੇ ਰਹੇ ਹੈਗੇ ਆ ਜੀ। ਹਾਂਜੀ, ਉਹ ਸਾਡੇ ਵਿਮੁਕਤ ਜਾਤੀਆਂ ਦੇ ਪ੍ਰਧਾਨ ਹੈ। ਅਸੀਂ ਉਹ ਉਹ ਸਾ ਇਹ ਸਾਨੂੰ ਕਹਿੰਦੇ ਆ ਵੀ ਤੁਹਾਡੀ ਲੈਟਰ ਆਊਗੀ, ਪਰ ਸਾਡੀ ਅਜੇ ਤੱਕ ਕੋਈ ਨਾ ਲੈਟਰ ਆਈ, ਕੁਛ ਵੀ ਨਹੀਂ ਜੀ। ਇਹਨਾਂ ਨੇ ਸਾਡੀ ਮੂੰਹ 'ਚ ਬੁਰਕੀ ਖੋਹ ਕੇ ਜੀ ਸਾਡੇ ਢਿੱਡ 'ਤੇ ਲੱਤ ਮਾਰੀ ਹੈ ਜੀ। ਹਾਂਜੀ ਸਰ, ਇਹੀ ਗੱਲ।
ਅੱਛਾ ਮਾਤਾ, ਅ, ਤੁਸੀਂ ਵੀ ਅ, ਤੁਹਾਡੇ ਪਰਿਵਾਰ ਦੇ ਵਿੱਚੋਂ ਕਿੰਨੇ ਕੁ ਪੜ੍ਹੇ ਲਿਖੇ ਹੈਗੇ ਤੇ ਤੁਹਾਨੂੰ ਇਹ ਦੋ ਪਰਸੈਂਟ ਦੇ ਨਾਲ ਕਿੰਨਾ ਕੁ ਘਾਟਾ ਪਿਆ ਹੈਗਾ?
ਠੀਕ ਆ ਬੇਟਾ ਜੀ, ਬਹੁਤ ਘਾਟਾ ਪਿਆ ਕਿ ਆਪਣੇ ਮਤਲਬ ਮੇਰੀ ਨਾ ਬਹੂ ਹੈ, ਮਤਲਬ ਉਹਨੇ M A, M S C, B Ed, ਉਹਨੇ ਮਾਸਟਰ ਡਿਗਰੀ ਕੀਤੀ ਵੀ ਆ। ਉਹ ਵੀ ਬਿਨਾਂ ਜੋਬ ਤੋਂ ਘਰ ਬੈਠੇ ਆ। ਬੇਬੀ ਆ ਉਹਦੇ ਕੋਲੇ, ਹੁਣ ਉਹ ਪ੍ਰਾਈਵੇਟ ਜੋਬ ਕਰ ਰਿਹਾ, ਕਿਉਂਕਿ ਕਰਨਾ ਪੈਣਾ ਕੁਛ ਨਾ ਕੁਛ ਤਾਂ। ਪਰ ਅਸੀਂ ਸੋਚਦੇ, ਕਹਿੰਦੇ ਕੋਈ ਕਿਸੀ ਕੋ ਰਾਜ ਨਾ ਦੇਹੇ, ਜੋ ਲੇਹੇ ਨਿਜ ਬਲ ਸੇ ਲੇਹੇ, ਕਿ ਜੇ ਆਪਾਂ ਲੜ ਕੇ ਵੀ ਰਾਜ ਲੈ ਲਈਏ ਜਾਂ ਆਪਾਂ ਕੋਈ ਤਰੱਕੀ ਕਰ ਲਈਏ ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ ਇਸ ਕੰਮ ਦੇ ਵਿੱਚ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਇੱਦਾਂ ਹੀ ਬੈਠੇ ਨੇ ਘਰ, ਸਾਨੂੰ ਉਹਨਾਂ ਲਈ ਜੋਬ ਦੀ, ਸਾਨੂੰ ਬੱਚੇ ਕੋਈ ਪੈਸਾ ਕਮਾਉਣ ਆਪਦੇ ਵਾਸਤੇ ਸਾਡਾ ਜ਼ਰੂਰੀ ਆ ਕਿ ਚਲੋ ਜੇ ਅਸੀਂ ਸੈੱਟ ਆ ਤਾਂ ਸਾਡੇ ਬੱਚੇ ਵੀ ਸੈੱਟ ਰਹਿਣੇ ਚਾਹੀਦੇ ਨੇ।
ਅਸੀਂ ਤਾਂ ਚਲੋ ਆਪਦੀ ਜੋਗਾ ਕਰੀ ਜਾਂਦੇ, ਖਾਈ ਜਾਂਦੇ ਹਾਂ, ਪਰ ਸਾਡੀ ਇਹ ਬੇਨਤੀ ਆ ਕਿ ਕੋਈ ਵੀ ਸਰਕਾਰ ਅੱਗੇ ਤੋਂ ਬਣਦੀ ਆ ਜਾਂ ਆ ਰਹੀ ਆ, ਕਿ ਉਹ ਸਾਡੇ ਬੱਚਿਆਂ ਬਾਰੇ ਸੋਚੇ। ਸਾਨੂੰ ਬੱਚਿਆਂ ਵਾਸਤੇ ਹੀ welcome ਆ। ਅਤੇ ਕਿਉਂਕਿ ਵੋਟਾਂ ਲੈਂਦੇ ਨੇ, ਮੁੜ ਕੇ ਕੋਈ ਨਹੀਂ ਪੁੱਛਦਾ। ਪੁੱਛਣਾ ਹੀ ਜ਼ਰੂਰੀ ਆ। ਜੇ ਹੁਣ ਦਾਣੇ ਘਰ ਘਰ ਆਉਂਦੇ ਨੇ, ਉਹ ਕਹਿੰਦੇ ਘਰੇ ਪਹੁੰਚਾਵਾਂਗੇ, ਕੋਈ ਕਿਸੇ ਨੂੰ ਉਹਦਾ ਘਟਾਈ ਜਾਂਦੇ ਨੇ ਪੰਜ ਕਿੱਲੋ ਦਾ ਆ ਕੇ ਸ਼ਰਮ ਆ ਗਈ। ਲੋਕੀ ਕਹਿੰਦੇ ਅਸੀਂ ਪੰਜ ਕਿੱਲੋ ਲੈਣ ਜਾਈਏ, ਅਸੀਂ ਪੰਜ ਕਿੱਲੋ ਕਣਕ ਨਹੀਂ ਲੈਣ ਜਾਣਾ। ਉਹ ਫਿਰ ਇੰਨੀ ਕੁ ਲੈ ਕੇ ਲਿਫਾਫੇ 'ਚ ਪਾ ਕੇ ਤੁਰੇ ਆਉਂਦੇ ਨੇ। ਪਰ ਖਾਣ ਵਾਸਤੇ ਸਭ ਨੇ, ਪਰ ਖਵਾਉਣ ਵਾਸਤੇ ਕੋਈ ਨਹੀਂ। ਪਰ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀ ਸਰਕਾਰ ਆ ਜੇ, ਪਰ ਸਾਡੇ ਬੱਚਿਆਂ ਬਾਰੇ ਜ਼ਰੂਰ ਸੋਚੇ। ਸਾਡੇ ਬੱਚੇ ਪੜ੍ਹ ਲਿਖ ਕੇ ਘਰ ਬੈਠੇ ਨੇ, ਇਹਨਾਂ ਦੀ ਜੋਬ ਬਾਰੇ ਸੋਚਣ, ਇਹਨਾਂ ਦੀ ਤਰੱਕੀ ਹੋਵੇ, ਇਹ ਵੱਧ ਫੁੱਲ ਕੇ ਅੱਗੇ ਜਾਣ ਅਤੇ ਕੁਛ ਕਰਕੇ ਦਿਖਾਉਣ। ਅਤੇ ਆਪਣਾ ਤਿਹੱਤਰਵਾਂ ਜਨਮ ਦਿਨ ਮਨਾ ਰਹੇ ਹਾਂ ਆਪਾਂ ਆਜ਼ਾਦੀ ਦਾ। ਇਹ ਮਨਾਉਂਦੇ ਹਾਂ ਅਤੇ ਮਨਾਉਂਦੇ ਹੀ ਰਵਾਂਗੇ, ਅੱਗੇ ਤੋਂ ਵਧਣਗੇ, ਘਟਣਗੇ ਨਹੀਂ।